ਆਪਾ ਸੁਲਤਾਨ ਰੋਡ ਮੰਦਰਲੇ ਵੀ ਆ ਰਹੇ ਹਾਂ ਜੀ ਕੀ ਗੱਲ ਹੋਈ ਭਾਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਾਵਾਨੇ ਸਾਹਮਣੇ ਖਾਣ ਪੀਂਦੇ ਸੀ ਤੇ ਉੱਥੇ ਮੈਨੂੰ ਫੋਨ ਆਇਆ ਵੀ ਦਾਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ ਤੇ ਮੈਂ ਕਹਾ ਚੱਲ ਮੈਂ ਆਉਣਾ ਵਾ ਤੇ ਮੈਂ ਜਦੋਂ ਉੱਥੇ ਗਿਆ ਵਾ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆ ਆਪਾਂ ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀਏ ਆਪੋ ਆਪਣੇ ਆਪਾਂ ਜ਼ਰੂਰੀ ਇੱਥੇ ਲੜਨਾ ਵਾ ਤੇ ਮੈਂ ਭਾਈ ਉਹਨਾਂ 15 20 ਜਣੇ ਗਏ ਹੋ ਤੇ ਮੈਂ ਕਿਹਾ ਅਸੀਂ ਘਾਟਾ ਫੜਾ ਕਰਾਉਣਾ ਆਪਾਂ ਚੱਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਗਏ ਨਾ ਆਪਣੀ ਚਾਰ ਪੰਜ ਜਣੇ ਮੈਂ ਇਹਨਾਂ ਨੂੰ ਗੱਡੀ ਦੇ ਦੇ ਗਏ ਤੇ ਮੈਂ ਤੁਹੀਂ ਚੱਲ ਜਾਓ ਤੇ ਮੈਂ ਆਉਣਾ ਤੇ ਇਹ ਗੱਡੀ ਤੇ ਚੱਲ ਗਏ ਆ ਤੇ ਮਗਰੋਂ ਮੈਂ ਇਹਦੇ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਆਉਨੇ ਆ ਤੇ αਲਫਾ ਵਾਲੇ ਸਿਲਮੇ ਵਾਲੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਓਹ ਵਾਲੀ ਗਲੀ ਨੂੰ ਮੋਟਰਸਾਈਕਲ ਪਾਇਆ ਤੇ ਪਿੱਛੋਂ ਨਾ ਮੁੰਡੇ ਆਉਂਦੇ ਆ ਵਾਹ ਭਾਈ ਤੇ ਮੈਂ ਨੂੰ ਕਿਹਾ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਬਾਦ ਉਹ ਗਲੀ ਬੰਦ ਹੀ ਸਾਨੂੰ ਨਹੀਂ ਬੋਲਾਈ ਗਲੀ ਬੰਦ ਕਿਉਂ ਹੀ ਅਸੀਂ ਉੱਥੇ ਰਹੀਦਾ ਨਹੀਂ ਇਲਾਕੇ ਰਹਿੰਦੇ ਨਹੀਂ ਆ ਉਹ ਗਲੀ ਬੰਦ ਹੀ ਅਸੀਂ ਅੱਗੇ ਚੱਲ ਗਏ ਅੱਗੋ ਗਲੀ ਬੰਦ ਪਿੱਛੋਂ ਭਾਈ 15 20 ਜਣੇ ਸੀ ਉਹ ਹੱਡੇ ਗੱਲ ਪੈ ਗਿਆ ਆ ਗੰਡਾਸੇ ਵਗੈਰਾ ਸਰਗਰ ਵਗੈਰਾ ਭਾਜੀ ਉਹਨਾਂ ਨੇ ਬੋਤਲਾਂ ਦਾਤਰ ਤੇ ਹੋਰ ਵੀ ਉਹਨਾਂ ਕੋ ਬੜਾ ਖੁਸ਼ ਹੈ ਗਈ ਬੰਦਿਆਂ ਦੀ ਪਛਾਣ ਹੋ ਗਈ ਕਿਹੜੇ ਬੰਦੇ ਸੀ ਜੇ ਤੁਹਾਡੇ ਕੋ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਅਹੀਂ ਉਤੇ ਰਹੇ ਗਏ ਸਾਡੀ ਕੋ ਰੰਜੇ ਛੋੜਾ ਦੀ ਲੜਨ ਜਹੀਂ ਵੀ ਲੜਨ ਗਏ ਹੁੰਦੇ ਤੈਂ ਛੱਟਾ ਥੋੜੀ ਖਾ ਕੇ ਆਉਣੀ ਤੇ ਭਾਈ ਅਹੀਂ ਨਾ ਗਏ ਇੱਥੇ ਅਸੀਂ ਬੈਠੇ ਹਾਂ ਮਹਾਰਾਜਾ ਸਾਹਮਣੇ ਮਹਾਰਾਜਾ ਹੀ ਬੈਠੇ ਹਾਂ ਖਾਣ ਪੀਣ ਤੇ ਤਿੰਨ ਚਾਰ ਮੁੰਡੇ ਸੀ ਉਹਨਾਂ ਨਾਲ ਮਾੜੀ ਮੋਟੀ ਹੱਡੀ ਗੱਲਬਾਤ ਹੋਈ ਚਲੋ ਅੰਦਰ ਹੀ ਰਾਈ ਨਾ ਅਸੀਂ ਕਰ ਲਿਆ ਚਲੋ ਮਾੜੀ ਮੋਟੀ ਗੱਲ ਹੀ ਬੈਸਾਫ ਸਾਈ ਹੋਈ ਅਸੀਂ ਬਾਹਰ ਆ ਗਏ ਬਾਹਰ ਹੋਰ 15 10 15 ਜਣੇ ਖਲੋਤੇ ਸੀ ਉਹ ਸਾਡੇ ਬੈਸਨ ਬੈਸਾਫ ਸਾਈ ਹੋ ਗਈ ਉਹਨਾਂ ਨਾਲ ਕਹਿੰਦੇ ਅੰਦਰ ਕੀ ਆਇਆ ਐਦਾਂ ਹੀ ਮਾੜੀ ਮੋਟੀ ਬੈਸਾਫ ਸਾਈ ਹੋ ਗਈ ਉਹ ਇਦਾਂ ਹੀ ਬੈਸਾ ਫਾਈ ਵਾਧਾ ਗਿਆ ਵਾਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹਦੇ ਜੇ ਠੀਕ ਹੈ ਤੇ ਉਹ ਗੱਲ ਵਾਦੀ ਵਾਦੀ ਉਹ ਮੁੰਡਿਆਂ ਨੂੰ ਫੋਨ ਲਾਤਾ ਉਹਨਾਂ ਨੇ ਕਿਰਪਾਨਾ ਕਰਪੋਲਾ ਲੈ ਕੇ ਆ ਗਏ 15 20 ਜਣੇ ਕਿਰਪਾਨਾ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਇਹਨਾਂ ਕੋ ਬੜੇ ਹੈਗੇ ਸੀ ਇਹਦੇ ਨਾਲ ਜਿਹੜਾ ਤੁਹਾਡੇ ਦਾ ਪੂਰਾ ਇਹ ਭਾਈ ਅਲਫਾਵਾਂ ਦੇ ਸਾਹਮਣੇ ਮਹਾਰਾਜਾ ਜਿਹੜਾ ਬੰਦੇ ਪਤਾ ਕਿਹੜੇ ਬੰਦੇ ਸੀ ਕੋਈ ਬੰਦੇ ਹੀ ਭਾਈ ਬੰਦੇ ਬੰਦਿਆਂ ਦਾ ਨਹੀਂ ਸਾਨੂੰ ਪਤਾ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਕਿ ਤੁਹਾਡੀ ਹਾਂਜੀ ਭਾਈ ਕੰਪਲੇਨ ਨਹੀਂ ਕਰਤੀ ਆ ਲਖੋ ਹੋਈ ਭਾਈ ਸਾਡੀ ਲੋਟ ਹੋ ਸਾਰਾ ਸਾਡਾ ਮਰਸ ਮੁਰਸ ਲੈ ਗਏ ਚੈਨਲ ਲਾਈਆਂ ਡੇ ਬਾਕੀ ਇਹਨਾਂ ਨੇ ਰਿਪੋਰਟ ਲਖਾਈ ਏ ਆਪਾਂ ਭਾਈ ਕਹਿੰਦੇ ਉੱਥੇ ਖਾਣ ਪੀਂਦੇ ਹਾਂ ਕਿਹੜੀ ਜਗ੍ਹਾ ਤੇ ਮਹਾਰਾਜਾ ਅਲਫਾਵਾਂ ਦੇ ਸਾਹਮਣੇ ਹਾਂਜੀ ਤੇ ਸਾਡੀ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਸੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਮਾਝਾ ਕੋਲ ਬਨੇ ਹਰਿਆਣੇ ਦੇ ਹੀ ਉਹਨਾਂ ਨਾਲ ਹਦੀਪ ਤੁੰਤੂ ਮੈਮ ਹੋਈ ਬੈਸਲ ਸਾਈ ਹੱਥੋਂ ਪਾਈ ਮੜਾ ਮੋਟੇ ਤੇ ਆਪਾਂ ਬਾਹਰ ਆ ਗਏ ਉਹ ਆਂਟੀ ਵੱਖਰੀ ਪਾਰਟੀ ਸੀ ਮਤਲਬ ਠੀਕ ਹੈ ਉਹਨਾਂ ਨੇ ਸਾਡਾ 16 ਸਲਾਪ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵੱਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਘਟੋ ਘਟ ਬੰਦੇ ਇਕੱਠੇ ਹੋਏ ਤੇ ਮੈਂ ਇਹ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਭਰਾ ਨਹੀਂ ਓਖੇ ਸੋਖੇ ਹੁੰਦੇ ਸੀ ਵੈਸਾ ਵਸਾਈ ਇਹਨਾਂ ਨਾਲ ਵੈਸਾ ਵਸਾਈ ਹੋ ਲਾ ਪੀ ਇਹਨਾਂ ਨਾਲ ਠੀਕ ਆ ਵੈਸਾ ਵਸਾਈ ਤੇ ਆਪਾਂ ਕੀ ਕੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੇ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਆ ਸਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੇ ਉਹਨਾਂ ਘੜ ਘੜ ਵੀ ਪੰਜੀ ਬੰਦੇ ਗਏ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੋਲ ਕੰਪਲੀਟ ਪਾਈ ਗਈ ਹੈ ਕੰਪਲੀਟ ਹਾਂ ਜੀ ਮੈਂ ਲਿਖਾ ਕੇ ਆਇਆ ਹਾਂ ਕੰਪਲੀਟ ਇਹ ਹੈ ਕੋਈ ਕਾਰਵਾਈ ਪ੍ਰਸ਼ਾਸਨ ਵੱਲ ਕੀਤੀ ਕਿ ਹਾਲੇ ਤੇ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜੀ ਹੈ ਉਹਨਾਂ ਨੇ ਵੀਡੀਓ ਪੁਲਿਸ ਨੇ ਗਏ ਸਾਡੇ ਨਾਲ ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਦੇਖ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ ਦਦੂ ਰੂਪੀ ਕੇ ਹੱਥੇ ਜੋ ਰਾਤ ਲੇਟ ਆਵ ਨਿਕਲੇ ਆ ਪਹਿਲਾਂ ਉੱਥੇ ਹਾਦਸੇ ਦੇ ਅੰਦਰ ਕਿਸੇ ਨਾ ਕਿਸੇ ਨੂੰ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਆ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਉਹ ਵੈਰੀਫਾਈ ਕਰ ਰਹੇ ਆਂ ਦੀ ਥਿਸ ਇਜ਼ ਦਾ ਪਾਰਟ ਆਫ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ